ਬਹਿ ਕੇ ਹਜ਼ਾਰਾਂ ਬਣਦੇ ਆ, ਤਾਂ ਫਿਰ ਬਈ ਕਿਸੇ ਨੂੰ ਕੀ ਲੋੜ ਪੈਂਦੀ ਹੈ ਮਿਹਨਤ ਕਰਨ ਦੀ, ਕੀ ਲੋੜ ਪੈਂਦੀ ਹੈ ਪੜ੍ਹਨ ਦੀ? ਤਾਂ ਇਹਨਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਨੇ। ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਇੱਕ ਹੱਥ ਜੋੜ ਕੇ ਬੇਨਤੀ ਹੈ, ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮੈਂ ਸਟਾਰ ਕੰਪੇਨਰ ਦੇ ਤੌਰ ਤੇ ਮੈਂ ਕੁਛ ਨਹੀਂ ਹੈ ਵੀਰੋ। ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ, ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਨਾਂ ਦੀ ਮਦਦ ਕਰ, ਜਾ ਕੇ ਲੋਕਾਂ ਮੂਹਰੇ ਹੱਥ ਬੰਨ੍ਹ, ਲੋਕਾਂ ਨੂੰ ਅਪੀਲ ਕਰ, ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜ੍ਹਾ ਬਹੁਤਾ ਅਸਰ ਹੋ ਜਾਵੇ। ਤਾਂ ਮੈਨੂੰ ਉਮੀਦ ਹੈ ਵੀ ਤੁਸੀਂ ਮੇਰੇ ਪਰਿਵਾਰ ਦਾ, ਮੇਰੀ ਖੈਰ ਸੁੱਖ ਦਾ, ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ। ਪਰੰਤੂ ਮੈਂ ਤੁਹਾਡੇ ਇੱਥੇ ਇੱਕ ਬੜੇ ਭਾਵੁਕ ਮਨ ਨਾਲ ਕਹਿਣਾ ਆ, ਐਤਕੀ ਵੀਰੋ ਟੱਪਾ ਨਾ ਖਾ ਜਿਓ। ਜਿਹੜਾ ਬੰਦਾ ਗੜਸ ਨਾਲ ਗੱਲ ਕਹਿ ਸਕਦਾ ਹੈ, ਰੱਖ ਸਕਦਾ ਹੈ, ਉਹੋ ਜਿਹੇ ਬੰਦੇ ਨੂੰ, ਜਿੱਦਾਂ ਰੰਧਾਵਾ ਸਾਹਿਬ ਤੁਹਾਡੇ ਕੋਲ ਬਹੁਤ ਵਧੀਆ ਕੈਂਡੀਡੇਟ ਆਏ ਨੇ, ਤਾਂ ਤੁਸੀਂ ਇਹਨਾਂ ਨੂੰ ਭਾਰੀ ਬਹੁਮਤ ਨਾਲ ਕਾਮਯਾਬ ਕਰਕੇ ਜਿਹੜਾ ਉੱਥੇ ਭੇਜੋ। ਮੈਂ ਬਹੁਤ ਵੱਡੀ ਉਮੀਦ ਲੈ ਕੇ ਤੁਹਾਡੇ ਇਲਾਕੇ 'ਚ ਆਇਆ। ਮੈਂ ਅਠਵੰਜਾ ਸਾਲ ਦਾ ਹੋ ਗਿਆ, ਮੈਂ ਇਸ ਇਲਾਕੇ 'ਚ ਪਹਿਲੀ ਵਾਰ ਆਇਆ ਔਰ ਮੈਨੂੰ ਆਸ ਸੀ ਵੀ ਤੁਸੀਂ ਸਾਰੇ ਮੇਰੇ ਭਰਾ ਹੋ, ਤੁਸੀਂ ਮੇਰੀ ਪੋਜੀਸ਼ਨ ਦੇਖੋਗੇ ਦੋ ਸਾਲ ਦੀ ਕੀ ਹੋਈ ਹੈ। ਔਰ ਮੈਂ ਆਪਣਾ ਬੱਚਾ ਮੈਂ ਗਵਾ ਲਿਆ, ਇਹਦੇ ਕੋਈ ਦੋ ਰਾਏ ਨਹੀਂ, ਮੈਨੂੰ ਦੁਬਾਰਾ ਮਿਲਣ ਨਹੀਂ ਲੱਗਿਆ। ਪਰੰਤੂ ਆ ਜਿਹੜੇ ਮੇਰੇ ਸਾਹਮਣੇ ਬੈਠੇ, ਕੱਲ੍ਹ ਨੂੰ ਕੋਈ ਬੱਚਾ ਮੇਰੇ ਬੱਚੇ ਦੇ ਰਾਹ ਤੇ ਚੱਲ ਕੇ ਐਦਾਂ ਕਿਸੇ ਦਾ ਘਰ ਨਾ ਉਜੜੇ, ਇਹ ਕੋਸ਼ਿਸ਼ਾਂ ਮੈਂ ਕਰਦਾ ਰਹੂੰਗਾ ਜਦ ਜਦੋਂ ਤੱਕ ਸਾਹ ਨੇ, ਤਾਂ ਮੈਂ ਗੈਂਗਸਟਰ ਖਾਨ ਦੀ ਜਿਹੜੀ ਬੁਰਾਈ ਹੈ ਗੈਂਗਸਟਰਵਾਦ ਦੀ, ਇਹਦੇ ਖਿਲਾਫ ਲੜਦਾ ਰਹੂੰਗਾ। ਭਾਵੇਂ ਮੇਰੀ ਫਿਜ਼ੀਕਲ ਕੰਡੀਸ਼ਨ ਬਹੁਤ ਹੀ ਅੱਛੀ ਨਹੀਂ ਹੈ, ਪੁੱਤ ਦੇ ਜਾਣ ਤੋਂ ਬਾਅਦ ਦੋ ਵਾਰ ਮੇਰੀ ਐਂਜੀਓਪਲਾਸਟੀ ਹੋ ਗਈ ਹੈ, ਪਰੰਤੂ ਫਿਰ ਵੀ ਹਿੰਮਤ ਨਹੀਂ ਹਾਰਦਾ। ਆ ਤੁਹਾਡੀਆਂ ਅਰਦਾਸਾਂ ਨੇ ਮੈਨੂੰ ਥੋੜ੍ਹੀ ਜਿਹੀ ਆਸ ਜਗਾਈ ਵੀ ਚੱਲ ਕੋਈ ਨਹੀਂ, ਕੋਈ ਤਾਂ ਹੈ ਤੇਰੇ ਪਿੱਛੇ, ਚੱਲ ਖੜਾ ਹੋ ਦੁਬਾਰੇ। ਤਾਂ ਮੈਂ ਦੁਬਾਰੇ ਤੁਹਾਡੇ ਸਾਹਮਣੇ ਖੜਾ ਹੋਣ ਜੋਗਾ ਮੈਨੂੰ ਤੁਸੀਂ ਹਿੰਮਤ ਦਿੱਤੀ, ਅਕਾਲ ਪੁਰਖ ਵਾਹਿਗੁਰੂ ਨੇ ਦਿੱਤੀ, ਤਾਂ ਮੈਂ ਤੁਹਾਡੇ ਸਾਹਮਣੇ ਖੜਾ ਔਰ ਤੁਹਾਨੂੰ ਇੱਕ ਹੱਥ ਜੋੜ ਕੇ ਅਪੀਲ ਕਰਦਾ ਵੀ ਇਸ ਵਾਰ ਟੱਪਾ ਨਾ ਖਾ ਜਿਓ ਕਿਤੇ ਦੋ ਹਜ਼ਾਰ ਬਾਈ ਵਾਲਾ। ਐਤਕੀ ਆਪਾਂ ਸਹੀ ਉਮੀਦਵਾਰ ਲੋਕ ਸਭਾ ਦੇ ਵਿੱਚ ਭੇਜਣਾ, ਜਿਹੜੀ ਸਾਡੇ ਪੰਜਾਬ ਦੀ, ਸਾਡੇ ਧਰਮ ਦੀ, ਸਾਡੇ ਖਿੱਤੇ ਦੀ, ਸਾਡੀਆਂ ਨਸਲਾਂ ਦੀ, ਸਾਡੀਆਂ ਫਸਲਾਂ ਦੀ ਗੱਲ ਹਿੱਕ ਠੋਕ ਕੇ ਕਰਨਗੇ। ਇਸੇ ਆਸ ਉਮੀਦ ਦੇ ਨਾਲ ਕੋਈ ਸ਼ਬਦ ਵੱਧ ਘੱਟ ਕਿਸੇ ਨੂੰ ਭਰਾ ਨੂੰ ਚੁੱਭ ਗਿਆ ਹੋਵੇ, ਹੱਥ ਜੋੜ ਕੇ ਨਿਮਰਤਾ ਨਾਲ ਤੁਹਾਡੇ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।